ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੀ ਹੈ ਜਦੋਂ ਹਾਈ ਕੋਰਟ ਤੇ ਵੀ ਇਟ ਇਜ਼ ਓਨਲੀ ਜੁਡੀਸ਼ਰੀ ਵਿੱਚ ਜੇ ਉਹ ਜੁਡੀਸ਼ਰੀ ਹੈ ਉਹ ਹੀ ਇਨਸਾਨ ਨੂੰ ਜਿਹੜਾ ਸਫਲਤਾ ਮਿਲਦੀ ਹੈ ਜਸਟਿਸ ਖਾਲੀ ਜੁਡੀਸ਼ਰੀ ਤੇ ਹੀ ਮਿਲਦਾ ਹੈ ਤੁਸੀਂ ਆਪੇ ਦੇਖ ਲਿਆ ਸਰਕਾਰਾਂ ਤੇ ਪੁਲਿਸ ਦਾ ਕੀ ਹਾਲ ਹੈ ਜੋ ਉਹਨਾਂ ਨੇ ਸਾਡੇ ਨਾਲ ਕੀਤਾ ਤੇ ਅਸੀਂ ਕੋਰਟ ਦਾ ਰੁੱਖ ਇਸੇ ਕਰਕੇ ਲਿਆ ਸੀਗਾ ਕਿਉਂਕਿ ਸਾਨੂੰ ਖਾਲੀ ਇੱਕ ਜੁਡੀਸ਼ਰੀ ਤੇ ਹੀ ਵਿਸ਼ਵਾਸ ਸੀਗਾ ਉਹ ਵਿਸ਼ਵਾਸ whether it was high court ਉੱਥੇ ਵੀ ਪਰੋਸਾ ਸਾਨੂੰ ਮਿਲਿਆ ਕਿ ਹਾਂ ਦੇ ਹੈਵ ਡਨ ਜਸਟਿਸ ਵਿਦ ਅਸ ਅੱਜ ਨਾਦੀ ਜਿਹੜੀ ਬੇਨਤੀ ਸੀ ਉਹ ਸਟੇ ਨਹੀਂ ਮਿਲੀ ਉਹਨਾਂ ਨੂੰ ਪਰ what we say ਜੁਡੀਸ਼ਰੀ ਕਹਿੰਦੇ ਨਾ ਸਤਿਅਮੇਵ ਜਯਤੇ ਸੋ ਸਤਿਆ ਨਾਲ ਹਮੇਸ਼ਾ ਜੁਡੀਸ਼ਰੀ ਖੜੀ ਹੈ ਔਰ ਹਮੇਸ਼ਾ ਉੱਥੇ ਹੀ ਸਚਾਈ ਨੂੰ ਹੱਕ ਮਿਲਦਾ ਮਤਲਬ ਜਸਟਿਸ ਮਿਲਦਾ ਐਂਡ ਆਮ ਵੈਰੀ ਹੈਪੀ ਕਿ ਜਿੱਚਾ ਅਸੀਂ ਸੁਣਿਆ ਐਂਡ ਅਗੇ 11th ਡੇਟ ਪਈ ਹੈ ਬਾਕੀ ਵਾਟਐਵਰ ਹੈ ਜੁਡੀਸ਼ਰੀ ਤੇ ਹੈਗਾ ਮੈਟਰ ਵੀ ਹੈਵ ਟੂ ਓਨਲੀ ٹرسٹ them ਸਤਿਆਮੇਵ ਜੈਤੇ ਜਦੋਂ ਕਹਿੰਦੇ ਤੇ ਸਤਿਆ ਦੀ ਜੀਤ ਹੋਏਗੀ ਮੈਂ ਸਟੇ ਮੈਂ ਜਿਸ ਤਰ੍ਹਾਂ ਕਿ ਕਾਗਜ਼ ਮੰਗਾਈ ਗਏ ਸੀ ਉਹ ਕਾਗਜ਼ ਪੇਸ਼ ਨਹੀਂ ਕੀਤੇ ਗਏ ਜੀ ਸਟੇ ਨਹੀਂ ਹੁੰਦਾ ਐਂਟਰੀ ਉਹਨਾਂ ਨੇ ਕਿਹਾ ਜਦ ਤੱਕ ਮੈਂ ਡਾਕੂਮੈਂਟ ਰਿਕਵੈਸਟ ਹੋਈ ਸੀ ਕਿ ਦੋਨਾਂ ਵਕੀਲਾਂ ਦੀ ਉਹਦੇ ਬੇਸਿਸ ਤੇ ਉਹਨਾਂ ਨੇ ਸਟੇ ਨਹੀਂ ਦਿੱਤਾ ਬੇਲ ਦਾ ਹੋਰ ਉਹਨਾਂ ਨੇ 11 ਤਰੀਕ ਦੀ ਡੇਟ ਰੱਖੀ ਹੈ ਅੱਗੇ ਕਾਰਵਾਈ ਲਈ ਤੇ ਬਾਕੀ ਵੀ ਜੋ ਵੀ ਹੋਏਗਾ 11 ਤਰੀਕ ਨੂੰ ਤੁਹਾਨੂੰ ਅਪਡੇਟ ਕਰ ਦਿਆਂਗੇ ਜਿਸ ਤਰ੍ਹਾਂ ਕਿ ਸਿਰਫ ਇੱਕ ਇੱਕ ਵਿਅਕਤੀ ਨੂੰ ਵੀ ਪਾਏ ਗਏ ਜਮਾਨਤ ਲਈ ਤੇ ਹਾਂਜੀ ਇੱਕ ਉਹ ਵਿਅਕਤੀ ਵੱਲੋਂ ਰੋਨੀ ਸਿੰਘ ਵੱਲੋਂ ਜੋ ਮਾਨਤ ਪਾਈ ਗਈ ਹੈ ਐਂਡ ਬਾਕੀ ਅ ਜ ਬੈਸ ਹੋਈ ਸੀ ਜੇ ਜਿਹੜਾ ਆਏਗਾ ਆਰਡਰ ਕੋਰਟ ਦੇ ਮੈਦਾਨ ਦਾ ਉਹ ਤੱਕ ਮਿਲ ਜਾਈਗਾ ਬਟ ਮੈਂ ਇੱਕੋ ਚੀਜ਼ ਕਹਿਣਾ ਚਾਹਾਂਗੀ ਕਿ ਆਪਾਂ ਇਹ ਹਰ ਬੰਦੇ ਨੂੰ ਮੈਂ ਰਿਕੁਐਸਟ ਕਰਾਂਗੀ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ ਇੱਕ ਕੋਰਟ ਹੈਗੀ ਰੈਜਿਸਟ੍ਰੇਟ ਜਿੱਥੇ ਆਪਾਂ ਕਹਿੰਦੇ ਨਾ ਕੋ ਜੱਜ ਉੱਥੇ ਹੀ ਜਾ ਕੇ ਸਾਨੂੰ ਇਨਸਾਫ ਮਿਲੇਗਾ ਤਾਂ ਹਰ ਬੰਦੇ ਨੂੰ ਵਿਸ਼ਵਾਸ ਰੱਖੰਦੀ ਲੋੜ ਹੈ ਥਿਸ ਇਜ਼ ਓਨਲੀ ਵੈਨ ਇਟ ਇਜ਼ ਰਿਟਨ ਮੈਂ ਬਾਰ ਬਾਰ ਇਹ ਗੱਲ ਕਹਿੰਨੀ ਆ ਸਤਿਅਮੇ ਵਿਜਯਤੇ ਉਹਨਾਂ ਦੇ ਸੀਟ ਪਿੱਛੇ ਲਿਖਿਆ ਤੇ ਸਤਿਅ ਨੂੰ ਹਮੇਸ਼ਾ ਜਸਟਿਸ ਕੋਰਟ ਤੇ ਮੈਂ ਚੰਡੀਗੜ੍ਹ ਕੋ ਪੁਲਿਸ ਕੋ ਇਨਕੁਆਇਰੀ ਮਾਰੀ ਗਈ ਤੇ ਉਹ ਵੀ ਕੁਝ ਸੈਟੀਸਫਾਈਡ ਹੋ ਉਸ ਤੋਂ ਹਾਂਜੀ ਹਾਂਜੀ ਬਿਲਕੁਲ ਜੀ ਥੈਟ ਇਜ਼ ਵਾਟ ਵੀ ਵਾਂਟਿਡ ਐਂਡ ਵੀ ਆਰ 100% ਸ਼ੋਰ ਕਿ ਟ੍ਰਾਇਲ ਜਿਹੜਾ ਹੋਏਗਾ ਇਨਕੁਆਇਰੀ ਵਿਲ ਬੀ ਦੇ ਵਿਲ ਡੂ ਜਸਟਿਸ ਵਿਦ एवरीवन ਸਾਡੇ ਐਡੀਸ਼ਨਲ ਸੈਸ਼ਨਸ ਆ ਸਾਥ ਮੈਂ ਤੁਹਾਨੂੰ सुरेंद्रਪਾਲ ਕੌਰ ਜੀ ਦੀ ਕੋਰਟ ਦੇ ਵਿੱਚ ਰੌਣੀ ਸਿੰਘ ਇਨਸਪੈਕਟਰ ਦੀ ਬੇਲ ਅਪਲੀਕੇਸ਼ਨ ਫਾਰ ਗ੍ਰਾਂਟ ਆਫ ਐਂਟਿਸਪੇਟਰੀ ਬੇਲ ਉਹ ਲੱਗੀ ਹੋਈ ਸੀ ਜਿਹਦੇ ਚ ਜੱਜ ਸਾਹਿਬ ਨੇ ਅੱਜ ਵਾਸਤੇ ਰਿਕਾਰਡ ਮੰਗਵਾਇਆ ਸੀ ਚੰਡੀਗੜ੍ਹ ਪੁਲਿਸ ਤੋਂ ਮੁੱਢੀ ਪੁਲਿਸ ਤੋਂ ਕਿਉਂਕਿ ਇਨਵੈਸਟੀਗੇਸ਼ਨ ਆਨਰੇਬਲ ਹਾਈ ਕੋਰਟ ਦੇ ਆਰਡਰਸ ਦੇ ਮੁਤਾਬਕ ਡਾਇਰੈਕਸ਼ਨ ਦੇ ਮੁਤਾਬਕ ਉਥੇ ਟਰਾਂਸਫਰ ਹੋ ਗਈ ਹੈ ਪਰ ਰਿਕਾਰਡ ਅੱਜ ਨਹੀਂ ਆ ਸਕਿਆ ਲੇਕਿਨ ਉਹਨਾਂ ਦੀ ਅਪਲੀਕੇਸ਼ਨ ਤੇ ਡਿਫੈਂਸ ਕਾਉਂਸਲ ਨੇ ਰੌਣੀ ਸਿੰਘ ਦੇ ਵਕੀਲ ਸਾਹਿਬ ਨੇ ਅੱਜ ਬਹਿਸ ਸ਼ੁਰੂ ਕੀਤੀ ਇਹ ਰਿਕਵੈਸਟ ਕੀਤੀ ਅਨਏਬਲ ਕੋਡ ਨੂੰ ਕਿ ਸਾਨੂੰ ਜਦੋਂ ਤੱਕ ਇਸ ਕਾਟਿਸ਼ਨ ਦੀ ਰੈਗੂਲਰ ਸਰਵਾਈ ਜਾਂ ਪੱਕੀ ਸਰਵਾਈ ਵੇਲੇ ਰਿਕਾਰਡ ਆਏਗਾ ਉਦੋਂ ਤੱਕ ਸਾਨੂੰ ਰਾਹ ਦਿੱਤੀ ਜਾਵੇ ਤਾਂ ਕਿ ਸਾਨੂੰ ਕੋਈ ਅਰੈਸਟ ਨਾ ਕਰ ਸਕੀ ਜਿਸ ਨੂੰ ਅਸੀਂ ਕੰਪਲੇਨਰ ਸਾਈਡ ਤੋਂ ਰਿਪੋਰਟ ਕੀਤਾ ਔਰ ਕੁਝ ਫੈਕਟਸ ਜਾਸ ਉਹਦੇ ਸਾਹਮਣੇ ਲੈਂਦੇ ਕਿਉਂਕਿ ਮੈਟਰ ਹੁਣ ਸਬਜੈਕਟਿਸ ਹੈ ਇਸ ਕਰਕੇ ਮੈਂ ਬਾਕੀ ਡਿਟੇਲ ਨਹੀਂ ਦੱਸ ਸਕਦਾ ਲੇਕਿਨ ਉਹਨਾਂ ਦੀ ਜੋ ਰਿਕਵੈਸਟ ਸੀ ਇਨਟਰਮ ਮਿਲਦੀ ਉਹ ਉਹ ਦਾ ਸਮੇ ਰਿਜੈਕਟ ਸਰ 11 ਨੂੰ ਅੱਗੇ ਗਏ 11 ਤਰੀਕ ਨੂੰ ਰਿਕਾਰਡ ਹੋਵੇਗਾ ਹਰ ਉਸ ਦਿਨ ਫਾਈਨਲ ਆਰਗੂਮੈਂਟਸ ਹੋਣਗੇ ਇਹਨਾਂ ਦੀ ਵੇਲ ਐਪਲੀਕੇਸ਼ਨ ਤੇ ਰੋਲੀ ਸੀ ਸਰ ਕਿਹੜਾ ਕਿਹੜਾ ਰਿਕਾਰਡ ਹੈ ਕਿਹੜਾ ਫੰਕਸ਼ਨ ਕੀ ਉਹਦੀ ਰੋਲ ਹੈਗਾ ਜੋ ਕੰਪਲੀਟ ਫਾਈਲ ਇਨਵੈਸਟੀਗੇਸ਼ਨ ਦੀ ਹੈ ਉਹ ਅੱਜ ਆਨਰੇਬਲ ਕੋਰਟ ਸਾਹਮਣੇ ਪੇਸ਼ ਨਹੀਂ ਹੋ ਸਕੀ ਨੈਕਸਟ ਡੇਟ ਤੇ ਪੇਸ਼ ਕਰਨਗੇ ਸੋ ਉਸ ਦਿਨ ਆਰਗੂਮੈਂਟਸ ਹੋ ਜਾਣਗੇ ਨੈਕਸਟ ਡੇਟ ਸਰ ਕਹਿੰਦੇ 11 ਤਰੀਕ 11 April ਸਵੇਰੇ 10:00